ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਹਰ ਸਮੇਂ ਪਰਮਾਤਮਾ ਦਾ ਨਾਮ ਜਪਿਆ ਕਰਦਾ ਸੀ। ਲੋਕੀ ਵੀ ਉਸ ਦੀ ਇਸ ਭਾਵਨਾ ਤੋਂ ਬੜੇ ਜ਼ਿਆਦਾ ਖੁਸ਼ ਸਨ। ਕਹਿੰਦੇ ਇੱਕ ਦਿਨ ਉਹ ਇੱਕ ਰਾਹ ਤੋਂ ਜਾਂਦਿਆ ਸੀ। ਕਹਿੰਦੇ ਰਾਹ ਦੇ ਵਿੱਚ ਜਾਂਦਿਆਂ ਜਾਂਦਿਆਂ ਪੈਰਾਂ ਦੇ ਨਾਲ ਇੱਕ ਚੀਜ਼ ਨੂੰ ਠੋਕਰ ਵੱਜੀ। ਥੱਲੇ ਝੁੱਕ ਕੇ ਦੇਖਿਆ ਤੇ ਇੱਕ ਪੋਟਲੀ ਪਈ ਸੀ। ਉਹ ਪੋਟਲੀ ਨੂੰ ਚੁੱਕਿਆ, ਖੋਲ੍ਹ ਕੇ ਦੇਖਣ ਦੀ ਇੱਛਾ ਹੋਈ ਕਿ ਵਿੱਚ ਕੀ ਹੈ। ਜਦੋਂ ਖੋਲ੍ਹ ਕੇ ਦੇਖਿਆ ਤੇ ਵਿੱਚ ਇੱਕ ਬੇਸ਼ਕੀਮਤੀ ਹਾਰ ਸੀ। ਕਹਿੰਦੇ ਮਨ 'ਚ ਆਇਆ ਵੀ ਇਹਦੀ ਕੀਮਤ ਤੇ ਕਈ ਲੱਖਾਂ ਹੋਣੀ, ਕਈ ਸੋਨੇ ਦੀਆਂ ਮੋਹਰਾਂ ਹੋਣੀ। ਉਹ ਛੇਤੀ ਨਾਲ ਕਹਿੰਦੇ ਵੀ ਕਿਉਂ ਨਾ ਇਹਨੂੰ ਜੇਬ 'ਚ ਪਾ ਕੇ ਤੇ ਲੁਕੋ ਲਿਆ ਜਾਵੇ। ਕਹਿੰਦੇ ਜੇਬ 'ਚ ਪਾ ਕੇ ਤੇ ਅੱਗੇ ਚਲੇ ਗਏ। ਮਨ 'ਚ ਖਿਆਲ ਆਇਆ ਵੀ ਇੱਥੇ ਤਾਂ ਮੈਨੂੰ ਕਿਸੇ ਨਹੀਂ ਦੇਖਿਆ, ਪਰ ਉਹ ਪਰਮਾਤਮਾ ਤਾਂ ਦੇਖ ਰਿਹਾ। ਮੈਂ ਦੂਸਰਿਆਂ ਨੂੰ ਕਹਿਣਾ ਕਿ ਪਰਮਾਤਮਾ ਹਰ ਸਮੇਂ ਦੇਖ ਰਿਹਾ ਤੇ ਮੈਂ ਆਪਣੇ ਬੋਲ ਤੇ ਕਰਾਰ ਤੋਂ ਝੂਠਾ ਕਿਵੇਂ ਹੋ ਸਕਦਾ। ਕਹਿੰਦੇ ਉਹਨਾਂ ਕਿਹਾ ਵੀ ਜਿਸ ਦਾ ਵੀ ਹੈ ਮੈਂ ਉਸ ਤੱਕ ਇਹ ਪਹੁੰਚਦਾ ਕਰ ਦਾਂਗਾ। ਕਹਿੰਦੇ ਉਹ ਵਾਪਸ ਆਏ, ਆ ਕੇ ਆਸੇ-ਪਾਸੇ ਦੇਖਿਆ ਤੇ ਉਹਨਾਂ ਨੂੰ ਕੋਈ ਨਜ਼ਰ ਨਾ ਆਇਆ। ਥੋੜ੍ਹੀ ਅਗਾਂਹ ਗਏ ਤੇ ਇੱਕ ਮਨੁੱਖ ਕੁਝ ਭਾਲਦਾ ਫਿਰਦਾ ਸੀ। ਉਹਦੇ ਕੋਲ ਗਏ, ਜਾ ਕੇ ਪੁੱਛਿਆ, ਤੁਸੀਂ ਕੀ ਲੱਭ ਰਹੇ ਹੋ? ਉਹਨਾਂ ਕਿਹਾ, ਮੇਰੀ ਇੱਕ ਪੋਟਲੀ ਏ ਤੇ ਉਹ ਮੈਨੂੰ ਚਾਹੀਦੀ ਏ, ਉਹ ਮੇਰੀ ਕਿਤੇ ਡਿੱਗ ਗਈ। ਪੁੱਛਿਆ, ਕਿਸ ਰੰਗ ਦੀ ਪੋਟਲੀ? ਦੋ ਚਾਰ ਚੀਜ਼ਾਂ ਹੋਰ ਪੁੱਛ ਕੇ ਤੇ ਪੋਟਲੀ ਉਹਦੇ ਹੱਥ 'ਤੇ ਰੱਖ ਦਿੱਤੀ। ਉਹ ਬੜਾ ਖੁਸ਼ ਹੋਇਆ, ਖੋਲ੍ਹ ਕੇ ਦੇਖਿਆ ਤੇ ਹਾਰ ਉਵੇਂ ਸੀ। ਉਹ ਜਿਸ ਦੀ ਪੋਟਲੀ ਗਵਾਚੀ ਸੀ ਉਹ ਥੋੜ੍ਹਾ ਬਿਰਧ ਸੀ। ਉਹਨੇ ਕਿਹਾ, ਛੇਤੀ ਨਾਲ 500 ਸੋਨੇ ਦੀਆਂ ਮੋਹਰਾਂ ਕੱਢ ਕੇ ਤੇ ਉਹ ਮਨੁੱਖ ਦੇ ਹੱਥ ਦੇ ਉੱਤੇ ਰੱਖ ਦਿੱਤੀਆਂ। ਉਹਨੇ ਕਿਹਾ ਵੀ ਇਹ 500 ਮੋਹਰਾਂ ਇਸ ਹਾਰ ਦਾ ਜੇ ਲੱਭਣ ਦਾ ਇਨਾਮ ਹੈ ਤੁਹਾਨੂੰ। ਉਹ ਕਹਿੰਦੇ, ਜੀ ਮੈਂ ਜਿਹੜਾ ਹਾਰ ਤੁਹਾਨੂੰ ਵਾਪਸ ਕੀਤਾ ਹੈ ਨਾ, ਇਹ ਕੋਈ ਇਸ ਲਈ ਵਾਪਸ ਨਹੀਂ ਕੀਤਾ ਵੀ ਤੁਹਾਡੇ ਤੋਂ ਇਨਾਮ ਲੈ ਸਕਾਂ। ਮੈਂ ਤਾਂ ਇਸ ਲਈ ਵਾਪਸ ਕੀਤਾ ਹੈ ਕਿ ਉਹ ਪਰਮਾਤਮਾ ਮੈਨੂੰ ਵੇਖ ਰਿਹਾ। ਜੇ ਹੁਣ ਮੈਂ ਲੁਕੋ ਲਈ ਤੇ ਅੱਗੇ ਜਾ ਕੇ ਪਰਮਾਤਮਾ ਦਾ ਹਿਸਾਬ ਕਿਤਾਬ ਜ਼ਰੂਰ ਕਰੇਗਾ। ਮੈਂ ਤਾਂ ਉਹਨਾਂ ਦੁੱਖਾਂ ਤੋਂ ਬਚਣ ਲਈ ਇਹ ਤੁਹਾਨੂੰ ਵਾਪਸ ਕੀਤਾ। ਤਾਂ ਅੱਗੋਂ ਉਹ ਬਿਰਧ ਨੇ ਕਿਹਾ ਵੀ ਮੈਂ ਨਾ ਜਦੋਂ ਆ ਰਿਹਾ ਸੀ ਤੇ ਮੈਂ ਆਪਣੇ ਮਨ 'ਚ ਇੱਕ ਕਾਮਨਾ ਕੀਤੀ ਸੀ ਵੀ ਜਦੋਂ ਮੈਨੂੰ ਹਾਰ ਲੱਭੇਗਾ ਜਾਂ ਜੋ ਵੀ ਲੱਭ ਕੇ ਦਵੇਗਾ, ਮੈਂ ਅਨਸੁਬ ਉਹਨੂੰ ਇਹ 500 ਸੋਨੇ ਦੀਆਂ ਮੋਹਰਾਂ ਦੇਵਾਂਗਾ। ਅੱਗੋਂ ਬਿਰਧ ਨੇ ਇਹ ਕਿਹਾ। ਉਹ ਮਨੁੱਖ ਕਹਿੰਦਾ, ਜੀ ਨਹੀਂ, ਭਾਵੇਂ ਤੁਸੀਂ ਕਿਹਾ ਸੀ ਪਰ ਮੈਂ ਇਹ ਨਹੀਂ ਲੈ ਸਕਦਾ। ਮੈਂ ਹਮੇਸ਼ਾ ਵਿਸ਼ਵਾਸ ਕਰਦਾ ਕਿ ਇਮਾਨਦਾਰੀ ਤੇ ਕਿਰਤ ਨਾਲ ਕੀਤਾ ਜੋ ਵੀ ਕੰਮ ਹੈ ਉਹੀ ਨੇਪਰੇ ਚੜ੍ਹਦਾ, ਮੈਂ ਇਹ ਨਹੀਂ ਲੈਣਾ ਚਾਹੁੰਦਾ। ਕਹਿੰਦੇ ਉਹ 500 ਸੋਨੇ ਦੀਆਂ ਮੋਹਰਾਂ ਉਸ ਬਿਰਧ ਦੇ ਹੱਥ 'ਤੇ ਧਰ ਕੇ ਤੇ ਉਹ ਮਨੁੱਖ ਅੱਗੇ ਚੱਲਦਾ ਬਣਿਆ। ਕਹਿੰਦੇ ਬਿਰਧ ਆਪਣੇ ਮਨ 'ਚ ਸੋਚਣ ਲੱਗਾ ਵੀ ਕਾਸ਼ ਇਹ ਕਿਤੇ ਮੇਰੇ ਪਿੰਡ ਦਾ ਜਾਂ ਮੇਰੇ ਨਗਰ ਦਾ ਹੁੰਦਾ, ਆਸ-ਪਾਸ ਦਾ ਹੁੰਦਾ ਤੇ ਮੈਂ ਆਪਣੀ ਧੀ ਦਾ ਵਿਆਹ ਇਹਦੇ ਨਾਲ ਕਰ ਦਿੰਦਾ।
ਕਹਿੰਦੇ ਉਹ ਮਨ 'ਚ ਇਹ ਸੋਚ ਕੇ ਤੇ ਆਪਣੇ ਨਗਰ ਨੂੰ ਚਲਾ ਗਿਆ। ਕਹਿੰਦੇ ਕੁਝ ਅਰਸੇ ਬੀਤੇ ਤੇ ਕਹਿੰਦੇ ਉਹ ਜੋ ਮਨੁੱਖ ਸੀ ਧਾਰਮਿਕ ਪ੍ਰਵਰਤੀ ਵਾਲਾ, ਹਰ ਸਮੇਂ ਪਰਮਾਤਮਾ ਦਾ ਨਾਮ ਲੈਣ ਵਾਲਾ, ਕਹਿੰਦੇ ਉਹਨੇ ਇੱਕ ਥਾਂ ਤੋਂ ਕਿਸੇ ਦੂਰ ਦੁਰਾਡੇ ਥਾਂ 'ਤੇ ਜਾਣਾ ਸੀ। ਕਹਿੰਦੇ ਜਦੋਂ ਉਹ ਨਗਰ ਨੂੰ ਪਾਰ ਕਰਨਾ ਹੁੰਦਾ ਸੀ ਨਾ, ਤੇ ਵਿੱਚ ਇੱਕ ਦਰਿਆ ਸੀ ਤੇ ਉਹਨੂੰ ਪਾਰ ਕਰਨਾ ਸੀ। ਕਹਿੰਦੇ ਉਹ ਕਿਸ਼ਤੀ ਦੇ ਵਿੱਚ ਬੈਠੇ। ਕਹਿੰਦੇ ਜਦੋਂ ਵਿੱਚ ਕਿਸ਼ਤੀ ਗਈ ਨਾ, ਤੇ ਐਸੇ ਇੱਕਦਮ ਪਾਣੀ ਦੀਆਂ ਛੱਲਾਂ ਆਈਆਂ ਵੀ ਉਹ ਕਿਸ਼ਤੀ ਦੇ ਚਾਰ ਹਿੱਸੇ ਹੋ ਗਏ। ਕਹਿੰਦੇ ਜਿਹੜੇ ਵਿੱਚ ਲੋਕ ਸੀ, ਪਤਾ ਨਹੀਂ ਕੋਈ ਕਿੱਧਰ ਡੁੱਬਿਆ ਤੇ ਕੋਈ ਕਿੱਧਰ ਚਲਾ ਗਿਆ। ਕਹਿੰਦੇ ਇੱਕ ਨਾ ਇਕੱਲਾ ਤਖਤਾ ਹੀ ਬਚਿਆ ਤੇ ਇਹ ਉਹਦੇ ਉੱਤੇ ਬੇਹੋਸ਼ੀ ਦੀ ਹਾਲਤ ਵਿੱਚ ਕਹਿੰਦੇ ਅੱਗੇ ਅੱਗੇ ਤਰਦਾ ਇਹ ਤਖਤਾ ਇੱਕ ਨਗਰ ਦੇ ਨਾਲ ਜਾ ਕੇ ਪਹੁੰਚਿਆ। ਕਹਿੰਦੇ ਉਹ ਦਰਿਆ ਦੇ ਕੰਢੇ ਇੱਕ ਬੜਾ ਸੋਹਣਾ ਨਗਰ ਵਸਿਆ ਸੀ। ਜਦੋਂ ਉਹਨਾਂ ਦੇਖਿਆ ਵੀ ਕੋਈ ਮਨੁੱਖ ਉੱਤੇ ਬੇਹੋਸ਼ ਪਿਆ, ਤੇ ਉਹਨਾਂ ਉਸ ਨੂੰ ਲਿਜਾ ਕੇ ਆਪਣੇ ਨਗਰ ਦੇ ਵਿੱਚ ਉਹਨੂੰ ਬੜਾ ਕੁਝ ਖਵਾਇਆ ਪਿਆਇਆ ਤੇ ਹੌਲੀ ਹੌਲੀ ਕੁਝ ਹਫ਼ਤੇ ਵਿੱਚ ਉਹਦੀ ਹਾਲਾਤ ਸੁਧਰ ਗਏ। ਕਹਿੰਦੇ ਹੌਲੀ ਹੌਲੀ ਜਦੋਂ ਲੋਕਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਬਹੁਤ ਜ਼ਿਆਦਾ ਗਿਆਨਵਾਨ, ਸਮਝਦਾਰ, ਇਮਾਨਦਾਰ ਤੇ ਪਰਮਾਤਮਾ ਦਾ ਨਾਮ ਲੈਣ ਵਾਲਾ। ਹੁਣ ਸਾਰਿਆਂ ਸਲਾਹ ਕੀਤੀ ਵੀ ਇਹਨੂੰ ਨਾ ਆਪਣੇ ਪਿੰਡ ਦੇ ਵਿੱਚ ਰੱਖਿਆ ਜਾਵੇ ਤਾਂ ਕਿ ਸਾਡੇ ਬੱਚਿਆਂ ਨੂੰ ਇਹ ਪੜ੍ਹਾਇਆ ਕਰੇ ਤੇ ਜਿਸ ਦੇ ਨਾਲ ਸਾਡੇ ਬੱਚੇ ਵੀ ਨੇਕ ਹੋਣ। ਕਹਿੰਦੇ ਸਾਰੇ ਨਗਰ ਨੇ ਫੈਸਲਾ ਕਰਕੇ ਤੇ ਇੱਕ ਪੱਕੀ ਜਿਹੜੀ ਮਹੀਨੇ ਦੀ ਰਾਸ਼ੀ ਹੈ ਉਹਨਾਂ ਨੂੰ ਅਦਾ ਕਰਨ ਦਾ ਵੀ ਉਹਨਾਂ ਨਾਲ ਵਾਅਦਾ ਕਰ ਦਿੱਤਾ। ਉਹਨਾਂ ਬੱਚਿਆਂ ਨੂੰ ਰੋਜ਼ ਪੜ੍ਹਾਇਆ ਕਰਨਾ ਤੇ ਬੱਚਿਆਂ ਨੂੰ ਐਸਾ ਗਿਆਨ ਦਿਆ ਕਰਨਾ ਵੀ ਸਾਰੇ ਨਗਰ ਦੇ ਲੋਕ ਜਿਹੜੇ ਸਨ ਤੇ ਬੱਚੇ ਸਨ ਬੜੇ ਜ਼ਿਆਦਾ ਸੁਧਰ ਗਏ। ਹੁਣ ਪਿੰਡ ਦੇ ਜਿਹੜੇ ਬਜ਼ੁਰਗ ਸਨ ਉਹਨਾਂ ਦੇ ਮਨ 'ਚ ਖਿਆਲ ਆਇਆ ਵੀ ਕਿਤੇ ਇਹਦੇ ਮਨੁੱਖ ਦੇ ਮਨ 'ਚ ਇਹ ਨਾ ਆਵੇ ਵੀ ਮੈਂ ਇੱਥੋਂ ਕਿਸੇ ਦੂਸਰੀ ਥਾਂ 'ਤੇ ਜਾਵਾਂ ਤੇ ਕੁਝ ਐਸਾ ਕੀਤਾ ਜਾਵੇ ਕਿ ਹਮੇਸ਼ਾ ਲਈ ਇੱਥੇ ਵਸ ਜੇ। ਕਹਿੰਦੇ ਸਾਰੇ ਨਗਰ ਦੇ ਲੋਕਾਂ ਨੇ ਸ਼ਾਮ ਨੂੰ ਮਿਲ ਕੇ ਸਲਾਹ ਕੀਤੀ ਵੀ ਕੀ ਕੀਤਾ ਜਾਵੇ ਵੀ ਇਹ ਕਦੀ ਵੀ ਨਗਰ ਛੱਡ ਕੇ ਨਾ ਜਾਵੇ। ਇੱਕ ਬਿਰਧ ਬਾਬਾ ਸੀ, ਉਹਨੇ ਕਿਹਾ ਵੀ ਆਪਣੇ ਨਗਰ ਦੇ ਵਿੱਚ ਨਾ ਇਹਦਾ ਵਿਆਹ ਕਰ ਦਿੱਤਾ ਜਾਵੇ, ਫਿਰ ਇਹ ਕਦੀ ਕਿਤੇ ਨਹੀਂ ਜਾਵੇਗਾ ਤੇ ਸਭ ਤੋਂ ਸਟੀਕ ਇਹੀ ਆਪਣੇ ਕੋਲ ਤਰੀਕਾ ਹੈ। ਕਹਿੰਦੇ ਆਸੇ-ਪਾਸੇ ਝਾਤ ਮਾਰੀ ਪਰ ਕਿਸੇ ਨੂੰ ਹਜੇ ਤੱਕ ਕੋਈ ਕੁੜੀ ਨਾ ਲੱਭੀ। ਕਹਿੰਦੇ ਉਸੇ ਦਿਨ ਉਸੇ ਕੁਝ ਸਮਾਂ ਪਹਿਲਾਂ ਕੀ ਹੋਇਆ ਵੀ ਉਸ ਪਿੰਡ ਦੇ ਵਿੱਚ ਇੱਕ ਕੁੜੀ ਤੇ ਇੱਕ ਉਹਦਾ ਪਿਤਾ ਜੀ ਦੋਨੋਂ ਜਣੇ ਰਿਹਾ ਕਰਦੇ ਸੀ ਤੇ ਪਿਤਾ ਜਿਹੜਾ ਸੀ ਉਹਦਾ ਅਕਾਲ ਚਲਾਣੇ ਕਰ ਗਿਆ ਸੀ। ਕਹਿੰਦੇ ਉਹ ਇਕੱਲੀ ਕੁੜੀ ਸੀ। ਸਾਰੇ ਨਗਰ ਨੇ ਸਾਰਿਆਂ ਨੇ ਫੈਸਲਾ ਕੀਤਾ ਵੀ ਉਹ ਕੁੜੀ ਦੇ ਨਾਲ ਵਿਆਹ ਕਰ ਦਿੱਤਾ ਜਾਵੇ, ਨਾਲੇ ਉਹਦਾ ਭਲਾ ਹੋ ਜਾਏਗਾ ਤੇ ਨਾਲੇ ਇਸ ਦੇ ਨਾਲ ਆਪਣਾ ਕੰਮ ਵੀ ਸੁਰ ਜਾਏਗਾ। ਕਹਿੰਦੇ ਕੁੜੀ ਤੋਂ ਪੁੱਛਿਆ ਗਿਆ, ਉਹਦੀ ਵੀ ਰਜਾਮੰਦੀ ਸੀ। ਇਸ ਤੋਂ ਪੁੱਛਿਆ ਗਿਆ ਮਨੁੱਖ ਤੋਂ, ਇਹਦੀ ਵੀ ਰਜਾਮੰਦੀ ਸੀ। ਕਹਿੰਦੇ ਦੋਹਾਂ ਦਾ ਵਿਆਹ ਕਰ ਦਿੱਤਾ ਗਿਆ। ਕਹਿੰਦੇ ਜਦੋਂ ਵਿਆਹ ਕਰ ਦਿੱਤਾ ਗਿਆ ਨਾ, ਤਾਂ ਕੁੜੀ ਨੇ ਨਾ ਇੱਕ ਡੱਬੇ ਦੇ ਵਿੱਚੋਂ ਇੱਕ ਡੱਬਾ ਖੋਲ੍ਹ ਕੇ ਤੇ ਉਹਦੇ ਸਾਹਮਣੇ ਰੱਖਿਆ। ਕਹਿੰਦੇ ਜਦੋਂ ਡੱਬਾ ਖੋਲ੍ਹਿਆ ਤੇ ਉਹਦੇ ਵਿੱਚ ਨਾ ਉਹੀ ਹਾਰ ਸੀ।
ਉਹ ਹਾਰ ਨੂੰ ਦੇਖਦੇ ਪਹਿਚਾਨ ਗਿਆ ਵੀ ਉਹਨੂੰ ਸਾਰਾ ਕੁਝ ਦੱਸਿਆ ਵੀ ਐਵੇਂ ਮੇਰੇ ਪਿਤਾ ਜੀ ਸਨ, ਉਹ ਅਕਾਲ ਚਲਾਣੇ ਕਰ ਗਏ ਸਨ ਤੇ ਉਹਨਾਂ ਮੈਨੂੰ ਇਹ ਸ਼ੈ ਦਿੱਤੀ ਸੀ ਵੀ ਕਿਹਾ ਸੀ ਹਮੇਸ਼ਾ ਆਪਣੇ ਕੋਲ ਰੱਖੀਂ। ਕਹਿੰਦੀ ਉਹਨਾਂ ਦੀ ਆਖਰੀ ਨਿਸ਼ਾਨੀ। ਉਹ ਮਨੁੱਖ ਨੇ ਉਹ ਹਾਰ ਦੇਖਦੇ ਹੀ ਆਪਣੇ ਮਨ 'ਚ ਆਇਆ ਵੀ ਇਹ ਤਾਂ ਉਹੀ ਹਾਰ ਸੀ ਜੋ ਮੈਂ ਵਾਪਸ ਕੀਤਾ ਸੀ। ਉਹ ਮਨ ਵਿੱਚ ਸੋਚਦਾ ਹੈ, ਮੈਂ ਸੁਣਿਆ ਸੀ ਪਰਮਾਤਮਾ ਹਰ ਇੱਕ ਨੂੰ ਉਹਦਾ ਬਣਦਾ ਹੱਕ ਦਿੰਦਾ। ਪਰਮਾਤਮਾ ਨੇ ਉਹ ਹਾਰ ਤੇ ਉਸ ਹਾਰ ਵਾਲੀ ਨੂੰ ਵੀ ਮੇਰੇ ਕੋਲ ਭੇਜ ਦਿੱਤਾ। ਉਹਨਾਂ ਕਿਹਾ ਕਿ ਮੈਂ ਸੁਣਿਆ ਸੀ ਤੂੰ ਸਭ ਦੀਆਂ ਨੀਤਾਂ ਨੂੰ ਭਾਗ ਲਾਉਂਦਾ, ਅੱਜ ਮੈਂ ਦੇਖ ਵੀ ਲਿਆ ਤੂੰ ਮੇਰੀ ਨੀਤ ਨੂੰ ਵੀ ਭਾਗ ਲਾਇਆ। ਜੋ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ, ਜੋ ਇਮਾਨਦਾਰੀ ਕਰਦਾ, ਪਰਮਾਤਮਾ ਹਮੇਸ਼ਾ ਉਸ ਦੀ ਬਾਂਹ ਫੜਦਾ। ਜਦੋਂ ਵੀ ਕੋਈ ਜ਼ਿੰਦਗੀ ਵਿੱਚ ਐਵੇਂ ਦੀ ਘੜੀ ਆਵੇ ਤਾਂ ਪਰਮਾਤਮਾ ਨੂੰ ਯਾਦ ਕਰੋ, ਉਹ ਜ਼ਰੂਰ ਤੁਹਾਨੂੰ ਰਾਹ ਵਿਖਾਣਗੇ ਤੇ ਉਹ ਰਾਹ ਹਮੇਸ਼ਾ ਤੁਹਾਨੂੰ ਅੱਗੇ ਤੇ ਕਾਮਯਾਬੀ ਵੱਲ ਹੀ ਲੈ ਕੇ ਜਾਵੇਗਾ। ਆਪਾਂ ਕਈ ਵਾਰ ਕਿਸੇ ਨਾਲ ਧੋਖਾ ਕਰਕੇ ਇਹ ਸਮਝਦੇ ਹਾਂ ਵੀ ਧੋਖਾ ਵੀ ਕਰ ਲਿਆ ਤੇ ਕਿਸੇ ਦੇਖਿਆ ਵੀ ਨਹੀਂ, ਪਰ ਯਾਦ ਰੱਖਿਓ ਪਰਮਾਤਮਾ ਆਪਾਂ ਨੂੰ ਵੇਖ ਰਿਹਾ ਤੇ ਆਖਿਰ ਫੈਸਲਾ ਵੀ ਪਰਮਾਤਮਾ ਦਾ ਹੀ ਹੋਣਾ, ਇਸ ਲਈ ਉਸ ਤੋਂ ਡਰੋ। ਸਭ ਅੱਗੇ ਬੇਨਤੀ ਹੈ, ਤੁਸੀਂ ਜੋ ਵੀ ਕੰਮ ਕਰੋ, ਤੁਸੀਂ ਜੋ ਵੀ ਕਿੱਤਾ ਕਰੋ, ਤੁਸੀਂ ਜੋ ਵੀ ਕਾਰੋਬਾਰ ਕਰੋ, ਉਸ ਵਿੱਚ ਇਮਾਨਦਾਰੀ ਜ਼ਰੂਰ ਰੱਖੋ, ਕਿਉਂਕਿ ਨੀਤਾਂ ਨੂੰ ਹੀ ਭਾਗ ਲੱਗਦੇ ਨੇ। ਪਰਮਾਤਮਾ ਹਮੇਸ਼ਾ ਦੇਖਦੇ ਨੇ ਕਿ ਕਿਹਦੀ ਨੀਅਤ ਦਾ ਭਾਂਡਾ ਕਿੱਡਾ ਹੈ ਤੇ ਉਸ ਹਿਸਾਬ ਨਾਲ ਉਹਦੀ ਨੀਅਤ ਦੇ ਭਾਂਡੇ ਨੂੰ ਹਮੇਸ਼ਾ ਭਰਦੇ ਨੇ। ਇਸ ਕਰਕੇ ਆਪਣੀ ਨੀਅਤ ਦੇ ਭਾਂਡੇ ਨੂੰ ਵੱਡਾ ਕਰੀਏ ਤੇ ਪਰਮਾਤਮਾ ਉਹ 'ਚ ਖੂਬ ਰੰਗ ਭਾਗ ਲਾਉਣਗੇ। ਕਹਿੰਦੇ ਇਮਾਨਦਾਰੀ ਨਾਲ ਕੀਤੀ ਕਿਰਤ ਵਿੱਚ ਇੰਨੀ ਬਰਕਤ ਹੈ ਨਾ ਕਿ ਤੁਹਾਨੂੰ ਉਹ ਕਦੇ ਭੁੱਖਾ ਨਹੀਂ ਰਹਿਣ ਦੇਣਗੇ ਤੇ ਤੁਹਾਡੇ ਕੋਲ ਸਕੂਨ ਤੇ ਸ਼ਾਂਤੀ ਤੇ ਅਮਨ ਹਮੇਸ਼ਾ ਵਾਸ ਕਰੇਗਾ ਤੇ ਪਰਮਾਤਮਾ ਇੱਕ ਦਿਨ ਐਸੀ ਬਾਂਹ ਫੜਨਗੇ ਜਿਸ ਦੇ ਨਾਲ ਹਰ ਪਾਸੇ ਰੰਗ ਭਾਗ ਲੱਗਣਗੇ। ਤੁਹਾਡੀ ਔਲਾਦ ਇੰਨੀ ਨੇਕ ਹੋਏਗੀ ਨਾ ਤੇ ਹਰ ਪਾਸੇ ਕਾਮਯਾਬੀ ਦੇ ਰਾਹ ਤੇ ਚੱਲੇਗੀ। ਜੋ ਪਰਮਾਤਮਾ ਦੀ ਬਾਂਹ ਫੜ ਲੈਂਦੇ ਨੇ ਨਾ, ਪਰਮਾਤਮਾ ਫਿਰ ਉੱਤੇ ਮਿਹਰ ਦਾ ਮੀਂਹ ਹਮੇਸ਼ਾ ਬਰਸਾਉਂਦੇ। ਫਿਰ ਆਪਾਂ ਵੀ ਆਪਣੇ ਘਰ ਇਹ ਦਾਤ ਨੂੰ ਲੈ ਕੇ ਆਈਏ। ਇਮਾਨਦਾਰੀ ਦੀ ਕੀਤੀ ਕਿਰਤ ਹਮੇਸ਼ਾ ਪਰਮਾਤਮਾ ਉਸ 'ਚ ਬਰਕਤ ਅਦਾ ਕਰਦੇ ਨੇ। ਉਸ ਵਿੱਚੋਂ ਕੀਤਾ ਦਾਨ ਕਈ ਗੁਣਾ ਹੋ ਕੇ ਤੇ ਉਹਨਾਂ ਨਾਲ ਵਿਆਜ ਲੱਗ ਕੇ ਮੁੜ ਕੇ ਆਪਣੇ ਕੋਲ ਆਉਂਦਾ। ਫਿਰ ਆਪਾਂ ਜੇ ਚਾਹੁੰਦੇ ਹਾਂ ਘਰੋਂ ਗੁਰਬਤ ਦੂਰ ਹੋ ਜੇ, ਪਰਮਾਤਮਾ ਸੁੱਖ ਬਖਸ਼ਣ, ਤਾਂ ਫਿਰ ਆਓ ਰਲ ਮਿਲ ਕੇ ਇਹ ਛੋਟਾ ਜਿਹਾ ਉੱਦਮ ਕਰੀਏ ਤੇ ਪਰਮਾਤਮਾ ਤੋਂ ਮਿਹਰ ਦਾ ਮੀਂਹ ਬਰਸਾਈਏ।